ਡਰੋਨ ਡਿੱਗਾ ਭੈਣ ਜੀ ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਆਵੇ ਨਾ, ਮੈਂ ਕੋਠੇ ਚੜੀ ਵੇਖ, ਮੈਂ ਤੇ ਥੱਲੇ ਭੱਜ ਨਾ ਵੇ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਿਆ ਈ।
ਡਿੱਗ ਗਿਆ ਵਾ।
ਚਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਿਆ ਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ ਹੀ।
ਹੋਵੇ।
ਸਾਬੀ ਸਾਬੀ।
ਸਾਬੀ ਚਲੀਏ।
ਨਾ ਨਾ, ਚੱਲ ਗਏ ਇੱਥੇ ਹਾਏ।
ਡੰਗਰ ਬਾਹਰ ਕੱਢ ਦੋ ਦਲਾਵਰ, ਡੰਗਰ ਬਾਹਰ ਕੱਢ ਦੋ ਨੀਲੇ।
ਦਹਿਸ਼ਤ ਦਾ ਮਾਹੌਲ ਹੈ। ਅੰਨ ਚੱਲਿਆ ਬਰੂਦ ਦੇ ਭਰੇ ਸ਼ੈੱਲ, ਕੋਈ ਆਰਡੀਐਕਸ।
ਪਾਣੀ ਪਾਈਦਾ, ਅੱਗ ਡੰਗਰਾਂ ਤੋਂ ਤੁਰੀ ਜਾਂਦੀ ਸੀ। ਉਹ ਪੈਰ ਹੁੰਦੇ ਤੇ ਛਾਉਣੀ ਚੋਂ ਉਹਨਾਂ ਨੇ ਆਪ ਸੁੱਟਿਆ ਆ। ਇਹ ਤੇ ਇੱਧਰ ਧੁੱਪ ਫੜੀ ਡਿੱਗਦਾ ਡਿੱਗਦਾ ਇੱਥੇ ਆਣ ਕੇ ਡਿੱਗਾ ਆ। ਮੈਂ ਤਾਂ ਆਪਣੇ ਘਰ ਦੇ ਨੂੰ ਆਖਿਆ ਅੰਦਰ ਭੱਜੋ ਦਵਾ ਦਵ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਿਲਾਵਰ ਸਿੰਘ ਹੈ, ਵਾਸੀ ਪਿੰਡ ਵਡਾਲਾ ਭਿੱਟੇਵੱਡ।
ਜੀ ਅਹ ਭਾਜੀ, ਇਹ ਜਿਹੜਾ ਡਰੋਨ ਡਿੱਗਾ ਤੁਹਾਡੇ ਘਰ ਡਿੱਗਾ?
ਹਾਂਜੀ ਸਰ, ਇਹ ਸਾਡੀ ਪਸ਼ੂਆਂ ਦੀ ਹਵੇਲੀ ਹੈ, ਇੱਥੇ ਡਿੱਗਿਆ।
ਕਿੰਨੇ ਕੁ ਵਜੇ ਡਿੱਗਾ?
ਇਹ ਕੋਈ ਸਵੇਰੇ ਸਾਢੇ ਪੰਜ ਵਜੇ।
ਕੋਈ ਨੁਕਸਾਨ?
ਨੁਕਸਾਨ ਤੋਂ ਬਚਾਅ ਹੋ ਗਿਆ ਵਾ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਕੋਈ ਮਾੜਾ ਮੋਟਾ ਅੱਗ ਉੱਗ ਲੱਗਣ ਕਰਕੇ ਥੋੜਾ ਬਹੁਤਾ ਹੋਇਆ।
ਹੁਣ ਆਰਮੀ ਪਹੁੰਚੀ ਹੈ, ਕੀ ਹਾਲਾਤ ਹੈ?
ਹਾਂ, ਮਿਲਟਰੀ ਆਈ ਸੀ ਪਹਿਲਾਂ, ਸਭ ਤੋਂ ਪਹਿਲਾਂ ਉਹ ਡਰੋਨ ਸਾਰਾ ਲੈ ਗਈ ਆ ਇਕੱਠਾ ਕਰਕੇ।
ਜੀ।
ਮਤਲਬ ਕਿ ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹ ਆ ਗਏ ਸੀ।
ਜੀ।
ਉਹ ਸਾਰਾ ਕੁਝ ਲੈ ਗਏ ਆ। ਆ ਬਸ ਆ ਪਏ ਇਹਨਾਂ ਦੇ ਬਰੂਦ ਪਿਆ ਵਾ, ਡਿਫਿਊਜ਼ ਹੋਇਆ।
ਇਹ ਡਿਫਿਊਜ਼ ਹੈ?
ਨਾ ਨਾ, ਅਨਡਿਫਿਊਜ਼ ਹੈ, ਕੱਟ ਗਏ ਆ।
ਠੀਕ ਹੈ, ਇਹਨੂੰ ਕੱਟ ਗਏ।
ਹਾਂਜੀ।
ਠੀਕ ਹੈ, ਤੇ ਹੁਣ ਹਾਲਾਤ ਕਿੱਦਾਂ ਦੇ ਪਿੰਡ 'ਚ?
ਹਾਲਾਤ ਵੇਖਣੀ ਦੇ ਤੁਸੀਂ, ਡਰ ਦਾ ਮਾਹੌਲ ਬਣਿਆ ਸਾਰੇ।
ਅ, ਜੀ ਸਰ, ਵਡਾਲਾ ਭਿੱਟੇਵਿੰਡ 'ਚ ਜੋ ਘਟਨਾ ਵਾਪਰੀ ਹੈ, ਤੁਸੀਂ ਮੌਕੇ ਤੇ ਪਹੁੰਚੇ ਜੇ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ ਹਲਕੇ ਵਾਲਿਆਂ ਨੂੰ?
ਦੋਸਤੋ, ਯੁੱਧ ਹੈ,
ਜੰਗ ਹੈ, ਠੀਕ, ਦੁਸ਼ਮਣ ਚਾਲ ਚੱਲੇ ਅਣਹੋਣੀ। ਦੁਸ਼ਮਣ ਨੇ ਜੰਗ ਦਾ ਅਨਾਉਂਸ ਕਰਨ ਤੋਂ ਪਹਿਲਾਂ ਹੀ ਕੁਝ ਹੀ ਹੋ ਹਰਕਤਾਂ ਸ਼ੁਰੂ ਕਰਤੀਆਂ, ਡਰੋਨ ਲੈ ਆਂਦੇ, ਮਜ਼ਾਈਲਜ਼ ਸੁੱਟ ਰਿਹਾ, ਠੀਕ ਹੈ ਨਾ। ਉਹ ਸਮਝਦਾ ਕਿ ਸ਼ਾਇਦ ਇਹ ਇੰਡੀਅਨ ਲੋਕ ਘਬਰਾ ਜਾਣਗੇ। ਇਹ ਬਹੁਤ ਦਲੇਰ ਲੋਕ ਨੇ। ਮੈਂ ਇਹਨਾਂ ਲੋਕਾਂ ਨੂੰ, ਇਹ ਸੰ- ਜਨਤਾ ਆਪਣੀ ਨੂੰ, ਮੇਰੇ ਨਾਲ ਖੜੇ ਨੇ ਸਰਪੰਚ ਸਾਹਿਬ ਖੜੇ ਨੇ, ਸਾਡੇ ਪ੍ਰਧਾਨ ਖੜੇ ਨੇ, ਇਹੀ ਕਹਿਣਾ ਆ ਵੀ ਪ੍ਰਚਾਰ ਕਰਨਾ ਵੀ ਘਬਰਾਉਣਾ ਨਹੀਂ, ਡਰਨਾ ਨਹੀਂ, ਕਿਉਂਕਿ ਬੱਚਿਆਂ 'ਚ ਸਹਿਮ ਨਾ ਪੈਦਾ ਹੋਵੇ ਜਾਂ ਕੁਝ ਲੋਕਾਂ ਵਿੱਚ ਲੇਡੀਜ਼ ਨੇ ਸਹਿਮ ਨਾ ਪੈਦਾ ਹੋਵੇ। ਹੌਸਲੇ ਉੱਚੇ ਰੱਖੋ, ਬੁਲੰਦ ਰੱਖਣੇ ਆ ਹੌਸਲੇ। ਕਿਸੇ ਤਰ੍ਹਾਂ ਵੀ ਆਪਾਂ ਹੌਸਲੇ ਨਹੀਂ ਥੱਲੇ ਲਾਉਣੇ, ਮਨੋਬਲ ਨੂੰ ਉੱਚਾ ਰੱਖਣਾ। ਇਸੋ ਕਹਿਣਾ ਆ, ਘਬਰਾਉਣਾ ਨਹੀਂ, ਕਿਉਂਕਿ ਦੁਸ਼ਮਣ ਹੈ ਕੋਈ, ਚੱਲ ਚੱਲਦੇ ਰਹਿੰਦੇ ਹੋਣੇ, ਦੁਸ਼ਮਣ ਦਾ ਕੰਮ ਹੈ ਇਹੀ ਕੰਮ ਚੱਲ।
ਰਾਤ ਤੋਂ ਜਿਸ ਤਰੀਕੇ ਡਰੋਨ ਮੂਵਮੈਂਟ ਦੇਖੀਆਂ ਗਈਆਂ ਸੀ ਹਲਕੇ ਦੇ ਵਿੱਚ, ਲੋਕਾਂ 'ਚ ਕਾਫੀ ਸਹਿਮ ਦਾ ਮਾਹੌਲ ਸੀ ਤੇ ਹੁਣ ਅ, ਜੋ ਅੰਮ੍ਰਿਤਸਰ ਦੇ ਵਡਾਲਾ ਪਿੰਡ ਦੇ ਵਿੱਚ ਹੀ ਇਹ ਘਟਨਾ ਵਾਪਰੀ ਹੈ। ਸਵੇਰੇ ਹਾਲਾਂਕਿ ਆਰਮੀ ਦੇ ਅਧਿਕਾਰੀ ਆ ਗਏ ਸੀ, ਉਹਨਾਂ ਵੱਲੋਂ ਅ, ਜੋ ਬਾਕੀ ਮਟੀਰੀਅਲ ਸੀ ਉਹ ਆਪਣੇ ਕਬਜ਼ੇ 'ਚ ਲੈ ਲਿੱਤਾ ਗਿਆ, ਲੇਕਿਨ ਹਜੇ ਵੀ ਕੁਝ ਪਾਰਟਸ ਜਿਹੜੇ ਆ ਡਰੋਨ ਦੇ ਉਹ ਇੱਥੇ ਪਏ ਆ।
ਇਹ ਹੋਏਗੀ ਜੀ, ਕਿਉਂਕਿ ਐਮ ਆਈ ਆਰ ਵਾਲੇ ਜਾਣ ਜਾਣਦੇ, ਜਿਹੜੀ ਮਿਲਟਰੀ ਇੰਟੈਲੀਜੈਂਸ ਹੈ ਉਹਨੂੰ ਪਤਾ ਇਹ ਲਾਈਵ ਹੈ, ਇਹਦੇ 'ਚ ਕੁਝ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕੰਮ ਆ, ਉਹਨੇ ਅਸਾਂ ਉਹਨਾਂ ਦਾ ਹੁਕਮ ਮੰਨਣਾ। ਜੇ ਉਹ ਕਹਿੰਦੇ ਪਿੱਛੇ ਰਹੋ ਤੇ ਪਿੱਛੇ ਰਹਿਣਾ, ਠੀਕ ਹੈ ਨਾ। ਜੇ ਚਾਹੇ ਕਿੰਨਾ ਵੀ ਉਹਦਾ ਖੋਲ ਡਿੱਗਦਾ ਥੱਲੇ, ਉਹ ਉਹਨਾਂ ਚੁੱਕ ਕੇ ਲੈ ਜਾਣਾ ਵਾ। ਜੇ ਉਹਦੇ ਵਿੱਚ ਕੋਈ ਲਾਈਵ ਚੀਜ਼ ਹੈਗੀ ਆ, ਭਿਆਨਕ ਚੀਜ਼ ਹੈਗੀ ਆ, ਤੇ ਉਹਨੇ ਇੱਥੇ ਡਿਫਿਊਜ਼ ਕਰ ਦੇਣਾ, ਕਰਨਗੇ ਆਰਮੀ ਵਾਲੇ। ਸਾਨੂੰ ਨਹੀਂ ਖਤਰਾ ਮੁੱਲ ਲੈਣਾ ਕਿ ਅਸੀਂ ਨਹੀਂ ਜਾ ਕੇ ਉੱਥੇ ਐ ਮਤਲਬ ਫੋਟੋ ਖਿਚਾਈਏ ਲਾਗੇ ਹੋ ਕੇ, ਟੇਢੇ ਹੋ ਕੇ, ਸਮਝ ਗਏ ਨਾ। ਤੁਸੀਂ ਵੀ ਆਪਣੀ ਵੀ ਜੋ ਜੋ ਕੋਸ਼ਿਸ਼ਾਂ ਮਿਹਨਤ ਕਰ ਰਹੇ ਹੋ, ਲੋਕਾਂ ਦਾ ਸਹਿਮ ਦੂਰ ਕਰਨ ਵਾਸਤੇ ਹੀ ਕਰ ਰਹੇ ਹੋ, ਤੇ ਮੈਂ ਵੀ ਇਹੋ ਕਹਿੰਦਾ ਕਿ ਬੁਲੰਦ ਹੌਸਲੇ, ਚੜ੍ਹਦੀ ਕਲਾ, ਘਬਰਾਹਟ 'ਚ ਨਹੀਂ ਆਉਣਾ, ਮਨੋਬਲ ਨਹੀਂ ਡਿੱਗਣੇ ਚਾਹੀਦੇ। ਲੜਾਈ ਆ, ਲੜਨੀ ਆ, ਆਪਾਂ ਫੌਜ ਦੇ ਨਾਲ ਰਹਿਣਾ, ਆਪਾਂ ਪ੍ਰਸ਼ਾਸਨ ਦੇ ਨਾਲ ਰਹਿਣਾ। ਨਾਲ ਰਹਿਣ ਤੋਂ ਮਤਲਬ ਹੈ ਵੀ ਜੋ ਉਹਨਾਂ ਦੇ ਹੁਕਮ ਹੈ, ਜੋ ਕਹਿੰਦੀ ਹੈ, ਉਹ ਚੀਜ਼ਾਂ ਮੰਨਣੀਆਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.